ਇੱਕ ਤੇਰਾਂ ਸਾਲਾ ਕੁੜੀ ਦਾ ਪੇਟ ਵਧਣ ਲੱਗਦਾ ਹੈ। ਸਰਦੀਆਂ ਦਾ ਸਮਾਂ ਸੀ, ਉਹ ਖੁੱਲ੍ਹੇ ਖੁੱਲ੍ਹੇ ਸਵਾਟਰ ਪਾਉਂਦੀ ਹੈ ਤੇ ਸਵਾਟਰ ਉਤਾਰਦੀ ਵੀ ਨਹੀਂ, ਕਦੇ ਆਪਣੇ ਪੇਟ ਨੂੰ ਦੁਪੱਟੇ ਦੇ ਨਾਲ ਢੱਕਦੀ ਹੈ। ਪਰਿਵਾਰ ਵਾਲੇ ਵੀ ਇਹ ਦੇਖ ਕੇ ਹੈਰਾਨ ਸੀ ਕਿ ਇਹ ਸਵਾਟਰ ਕਿਉਂ ਨਹੀਂ ਉਤਾਰਦੀ। ਕੁਝ ਸਮਾਂ ਲੰਘਦਾ ਹੈ ਤੇ ਉਸ ਤੋਂ ਬਾਅਦ ਇੱਕ ਦਿਨ ਕੁੜੀ ਦਾ ਪੇਟ ਦਰਦ ਕਰਨ ਲੱਗਦਾ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਡਾਕਟਰ ਉਸ ਦੀ ਜਾਂਚ ਕਰਦਾ ਹੈ ਤੇ ਕੁਝ ਉਸ ਦੇ ਟੈਸਟ ਕਰਦਾ ਹੈ। ਟੈਸਟ ਦੀ ਰਿਪੋਰਟ ਜਦੋਂ ਆਉਂਦੀ ਹੈ ਤਾਂ ਡਾਕਟਰ ਉਹ ਰਿਪੋਰਟ ਦੇਖ ਕੇ ਹੈਰਾਨ ਹੋ ਜਾਂਦਾ ਹੈ ਤੇ ਜਦੋਂ ਘਰਦਿਆਂ ਨੂੰ ਉਸ ਰਿਪੋਰਟ ਬਾਰੇ ਦੱਸਿਆ ਜਾਂਦਾ ਹੈ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਕੁੜੀ ਚਾਰ ਮਹੀਨਿਆਂ ਦੀ ਪ੍ਰੈਗਨੈਂਟ ਸੀ। ਹੁਣ ਮਾਂ-ਬਾਪ ਕਹਿੰਦੇ ਨੇ ਕਿ ਇਸ ਦਾ ਤੁਸੀਂ ਗਰਭਪਾਤ ਕਰ ਦਿਓ, ਪਰ ਡਾਕਟਰ ਕਹਿੰਦਾ ਹੈ ਕਿ ਨਹੀਂ, ਜੇ ਇਸ ਦਾ ਗਰਭਪਾਤ ਕਰਾਂਗੇ ਤਾਂ ਕੁੜੀ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਤੇ ਫਿਰ ਉਹ ਕੁੜੀ ਇੱਕ ਬੱਚੀ ਨੂੰ ਜਨਮ ਦਿੰਦੀ ਹੈ। ਇਹ ਬੱਚੀ ਕਿਸ ਦੀ ਸੀ? ਬਹੁਤ ਵੱਡਾ ਸਵਾਲ ਸੀ। ਜਦੋਂ ਫਿਰ ਇਸ ਘਟਨਾਕ੍ਰਮ ਦਾ ਖੁਲਾਸਾ ਹੁੰਦਾ ਹੈ, ਇਸ ਘਟਨਾਕ੍ਰਮ ਤੋਂ ਪਰਦਾ ਉੱਠਦਾ ਹੈ, ਤਾਂ ਇਹ ਗੱਲ ਸੁਣ ਕੇ ਸਭ ਹੈਰਾਨ ਸੀ ਕਿ ਐਦਾਂ ਦੇ ਲੋਕ ਵੀ ਆਪਣੀ ਧਰਤੀ ਉੱਤੇ ਜਿਉਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Madhy pradesh ਦੇ ਜ਼ਿਲ੍ਹਾ ਖੰਡਵਾ ਦੇ ਅਧੀਨ ਪੈਂਦੇ ਥਾਣਾ ਪਦਮ ਦੀ, ਪਦਮ ਨਗਰ ਦੀ। ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇੱਕ ਕੁੜੀ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਉਹ ਇੱਕ ਬੱਚੀ ਨੂੰ ਜਨਮ ਦਿੰਦੀ ਹੈ। ਬੱਚੀ ਤੰਦਰੁਸਤ ਹੁੰਦੀ ਹੈ, ਪਰ ਕੁੜੀ ਤੇ ਉਸ ਦਾ ਪਰਿਵਾਰ ਕਹਿ ਰਿਹਾ ਸੀ ਕਿ ਅਸੀਂ ਇਸ ਬੱਚੀ ਨੂੰ ਨਹੀਂ ਰੱਖਣਾ, ਡਾਕਟਰ ਸਾਹਿਬ ਤੁਸੀਂ ਇਸ ਬੱਚੀ ਨੂੰ ਰੱਖ ਲਵੋ, ਕਿਉਂਕਿ ਜਿਸ ਨੇ ਉਸ ਬੱਚੀ ਨੂੰ ਜਨਮ ਦਿੱਤਾ ਸੀ ਉਸ ਕੁੜੀ ਦੀ ਉਮਰ ਤੇਰਾਂ ਸਾਲ ਸੀ। ਫਿਰ ਉਸ ਕੁੜੀ ਨੂੰ ਕਿਲਕਾਰੀ ਚਾਈਲਡ ਕੇਅਰ ਸੈਂਟਰ ਵਾਲਿਆਂ ਨੂੰ ਦਿੱਤਾ ਜਾਂਦਾ ਹੈ ਤੇ ਉਹਨਾਂ ਨੇ ਕਿਹਾ ਕਿ ਸੱਠ ਦਿਨਾਂ ਦੇ ਅੰਦਰ ਅੰਦਰ ਤੁਸੀਂ ਸਾਥੋਂ ਇਹ ਬੱਚੀ ਲੈ ਸਕਦੇ ਹੋ। ਤੇ ਇਹ ਜਾਣਕਾਰੀ ਹਸਪਤਾਲ ਵੱਲੋਂ ਤੇ ਮਾਂ-ਪਿਓ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ। ਪੁਲਿਸ ਆਉਂਦੀ ਹੈ ਤੇ ਕੁੜੀ ਤੋਂ ਪੁੱਛਗਿੱਛ ਕਰਦੀ ਹੈ ਤੇ ਉਸ ਤੋਂ ਬਾਅਦ ਕੁੜੀ ਜੋ ਖੁਲਾਸਾ ਕਰਦੀ ਹੈ, ਕਿਉਂਕਿ ਇਹ ਬੱਚਾ ਤਾਂ ਹੋਇਆ ਸੀ, ਕਿਸੇ ਨੇ ਉਸ ਕੁੜੀ ਦੇ ਨਾਲ ਦਰਿੰਦਗੀ ਕੀਤੀ ਸੀ। ਪੁਲਿਸ ਇਸ ਦਰਿੰਦਗੀ ਬਾਰੇ ਉਸ ਕੁੜੀ ਤੋਂ ਪੁੱਛਦੀ ਹੈ ਤੇ ਕੁੜੀ ਖੁਲਾਸਾ ਕਰਦੀ ਹੈ ਕਿ ਮੈਂ ਸਕੂਲ ਜਾਇਆ ਕਰਦੀ ਸੀ ਤੇ ਜਦੋਂ ਘਰ ਵਾਪਸ ਆਉਂਦੀ ਸੀ ਤਾਂ ਇੱਕ ਦਿਨ ਸਾਡੇ ਗੁਆਂਢੀ, ਜਿਸ ਦਾ ਨਾਂ ਧੰਨਾ ਹੈ, ਜਿਸ ਦੇ ਪਿਤਾ ਦਾ ਨਾਂ ਸੁਰੇਸ਼ ਹੈ, ਧੰਨੇ ਦੀ ਉਮਰ ਵੀਹ ਸਾਲ ਸੀ, ਉਸ ਨੇ ਇਸ ਕੁੜੀ ਨੂੰ ਘੇਰ ਲਿਆ। ਘੇਰਨ ਤੋਂ ਬਾਅਦ ਇਸ ਨੂੰ ਇੱਕ ਖਾਲੀ ਮਕਾਨ ਦੇ ਵਿੱਚ ਲੈ ਗਿਆ, ਡਰਾ ਕੇ, ਧਮਕਾ ਕੇ ਉੱਥੇ ਲਿਜਾ ਕੇ ਇਸ ਦੇ ਨਾਲ ਦੁਸ਼ਕਰਮ ਕੀਤਾ। ਇਸ ਕੁੜੀ ਨੇ ਵਿਰੋਧ ਵੀ ਕੀਤਾ, ਪਰ ਜਦੋਂ ਇਹ ਕੁੜੀ ਵਿਰੋਧ ਕਰਦੀ ਸੀ ਤਾਂ ਉਹ ਇਸ ਦੇ ਮਾਰਦਾ ਸੀ। ਉਸ ਨੇ ਦੁਸ਼ਕਰਮ ਕਰਨ ਤੋਂ ਬਾਅਦ ਕੁੜੀ ਨੂੰ ਕਿਹਾ ਕਿ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ ਹੈ ਤਾਂ ਮੈਂ ਤੁਹਾਡੇ ਘਰ ਨੂੰ ਅੱਗ ਲਗਾ ਦਿਆਂਗਾ, ਤੇਰੇ ਭਰਾ ਨੂੰ ਮਾਰ ਦੇਵਾਂਗਾ। ਕੁੜੀ ਸਹਿਮ ਜਾਂਦੀ ਹੈ, ਡਰ ਜਾਂਦੀ ਹੈ ਤੇ ਘਰੇ ਚਲੀ ਜਾਂਦੀ ਹੈ, ਚੁੱਪ-ਚੁੱਪ ਰਹਿੰਦੀ ਹੈ, ਗੁੰਮਸੁੰਮ ਰਹਿੰਦੀ ਹੈ, ਕਿਸੇ ਨੂੰ ਵੀ ਇਸ ਗੱਲ ਬਾਰੇ ਨਹੀਂ ਦੱਸਦੀ, ਕਿਉਂਕਿ ਉਸ ਦਰਿੰਦੇ ਨੇ ਇਸ ਕੁੜੀ ਨੂੰ ਬਹੁਤ ਜ਼ਿਆਦਾ ਧਮਕਾਇਆ ਤੇ ਡਰਾਇਆ ਸੀ। ਹੁਣ ਇੱਦਾਂ ਹੀ ਚੱਲਦਾ ਹੈ। ਕੁੜੀ ਜਦੋਂ ਸਕੂਲੋਂ ਵਾਪਸ ਆਉਂਦੀ ਹੈ ਤਾਂ ਇਹ ਦਰਿੰਦਾ ਉਸ ਨੂੰ ਰਾਹ ਵਿੱਚ ਘੇਰ ਲਿਆ ਕਰਦਾ ਸੀ ਤੇ ਇਸ ਦੇ ਨਾਲ ਦਰਿੰਦਗੀ ਕਰਦਾ ਸੀ। ਕੁੜੀ ਨੂੰ ਲੱਗਾ ਕਿ ਮੈਂ ਆਪਣੇ ਭਰਾ ਨੂੰ ਕਹਾਂ ਕਿ ਉਹ ਮੈਨੂੰ ਸਕੂਲੋਂ ਲੈ ਕੇ ਆਇਆ ਕਰੇ, ਜਿਸ ਕਰਕੇ ਇਹ ਮੇਰਾ ਰਾਹ ਰੋਕਣਾ ਬੰਦ ਕਰ ਦੇਗਾ, ਇਹ ਮੇਰੇ ਨਾਲ ਦੁਸ਼ਕਰਮ ਕਰਨਾ ਬੰਦ ਕਰ ਦੇਵੇਗਾ। ਤਾਂ ਉਹ ਕੁੜੀ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਸਕੂਲੋਂ ਲੈ ਕੇ ਆਈਂ। ਹੁਣ ਛੁੱਟੀ ਹੁੰਦੀ ਹੈ ਤੇ ਭਰਾ ਉਸ ਨੂੰ ਸਕੂਲੋਂ ਲੈ ਕੇ ਆਉਂਦਾ ਹੈ, ਪਰ ਉਹ ਦਰਿੰਦਾ ਰਸਤੇ ਦੇ ਵਿੱਚ ਫੇਰ ਖੜ੍ਹਾ ਹੁੰਦਾ ਹੈ। ਉਹ ਚਾਕੂ ਕੱਢਦਾ ਹੈ ਤੇ ਕੁੜੀ ਦੇ ਭਰਾ ਦੇ ਗਲ 'ਤੇ ਲਾਉਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਤੂੰ ਆਪਣੇ ਭਰਾ ਨੂੰ ਸਭ ਕੁਝ ਦੱਸ ਦਿੱਤਾ। ਤਾਂ ਕੁੜੀ ਨੇ ਕਿਹਾ ਕਿ ਮੈਂ ਕੁਝ ਨਹੀਂ ਦੱਸਿਆ। ਪਰ ਫੇਰ ਵੀ ਧੰਨਾ ਉਸ ਕੁੜੀ ਨੂੰ ਤੇ ਉਸ ਦੇ ਭਰਾ ਨੂੰ ਚਾਕੂ ਦੀ ਨੋਕ ਤੇ ਉਸ ਖਾਲੀ ਘਰ ਦੇ ਵਿੱਚ ਲਿਜਾਂਦਾ ਹੈ। ਉੱਥੇ ਲਿਜਾ ਕੇ ਕੁੜੀ ਦੇ ਭਰਾ ਨੂੰ ਕਹਿੰਦਾ ਕਿ ਤੂੰ ਇਸ ਨਾਲ ਦੁਸ਼ਕਰਮ ਕਰ, ਪਰ ਭਰਾ ਇਹ ਗੱਲ ਵਾਸਤੇ ਸਹਿਮਤ ਨਹੀਂ ਹੁੰਦਾ। ਤਾਂ ਉਹ ਕਹਿੰਦਾ ਕਿ ਮੈਂ ਤੈਨੂੰ ਮਾਰ ਦੇਵਾਂਗਾ ਜੇ ਤੂੰ ਇੱਦਾਂ ਨਹੀਂ ਕਰੇਂਗਾ। ਤਾਂ ਕੁੜੀ ਆਪਣੇ ਭਰਾ ਨੂੰ ਕਹਿੰਦੀ ਹੈ ਕਿ ਇਹ ਬੰਦਾ ਬੜਾ ਖਤਰਨਾਕ ਹੈ, ਇਹ ਤੈਨੂੰ ਵੀ ਮਾਰ ਦੇਵੇਗਾ ਤੇ ਮੈਨੂੰ ਵੀ ਮਾਰ ਦੇਵੇਗਾ, ਇਹ ਜਿੱਦਾਂ ਕਹਿੰਦਾ ਉੱਦਾਂ ਤੂੰ ਕਰ। ਤਾਂ ਉਹ ਦਰਿੰਦੇ ਨੇ ਸਕੇ ਭਰਾ ਤੋਂ ਆਪਣੀ ਭੈਣ ਦੇ ਨਾਲ ਦੁਸ਼ਕਰਮ ਕਰਵਾਇਆ ਤੇ ਉਸ ਤੋਂ ਬਾਅਦ ਫਿਰ ਆਪ ਵੀ ਉਸ ਕੁੜੀ ਦੇ ਨਾਲ ਦੁਸ਼ਕਰਮ ਕੀਤਾ। ਇਹ ਸਿਲਸਿਲਾ ਕਾਫੀ ਸਮੇਂ ਤੱਕ ਚੱਲਦਾ ਰਿਹਾ, ਪਰ ਜਦੋਂ ਇੱਕ ਦਿਨ ਕੁੜੀ ਦਾ ਪੇਟ ਦਰਦ ਕਰਨ ਲੱਗਾ ਤਾਂ ਉਹ ਹਸਪਤਾਲ ਗਏ। ਹਸਪਤਾਲ ਦੇ ਵਿੱਚ ਜਦੋਂ ਟੈਸਟ ਕਰਵਾਇਆ ਤਾਂ ਡਾਕਟਰਾਂ ਨੇ ਕਿਹਾ ਕਿ ਇਹ ਕੁੜੀ ਤਾਂ ਪ੍ਰੈਗਨੈਂਟ ਹੈ ਚਾਰ ਮਹੀਨਿਆਂ ਦੀ। ਪਰਿਵਾਰ ਨੇ ਕਿਹਾ ਕਿ ਇਸ ਦਾ ਗਰਭਪਾਤ ਕਰ ਦਿਓ, ਪਰ ਡਾਕਟਰ ਨੇ ਕਿਹਾ ਕਿ ਗਰਭਪਾਤ ਕਰ ਦਿੱਤਾ ਤਾਂ ਕੁੜੀ ਦੇ ਜਾਨ ਨੂੰ ਕੁੜੀ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਫਿਰ ਪਰਿਵਾਰ ਨੇ ਫੈਸਲਾ ਕੀਤਾ ਕਿ ਕੁੜੀ ਬੱਚੇ ਨੂੰ ਜਨਮ ਦੇਵੇਗੀ ਤੇ ਫਿਰ ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਉਸ ਕੁੜੀ ਨੇ ਬੱਚੇ ਨੂੰ ਜਨਮ ਦਿੱਤਾ ਤੇ ਉਹ ਬੱਚਾ ਕਿਲਕਾਰੀ ਚਾਈਲਡ ਸੈਂਟਰ ਵਾਲੇ ਲੈ ਗਏ। ਪਰ ਹੁਣ ਪੁਲਿਸ ਦੇ ਸਾਹਮਣੇ ਇਹ ਗੱਲ ਸੀ ਕਿ ਇਹ ਬੱਚਾ ਕਿਸ ਦਾ ਹੈ, ਇਹ ਬੱਚਾ ਇਸ ਕੁੜੀ ਦੇ ਸਕੇ ਭਰਾ ਦਾ ਹੈ ਜਾਂ ਉਸ ਧੰਨੇ ਦਾ ਗਾ। ਤਾਂ ਫਿਰ ਪੁਲਿਸ ਨੇ ਬੱਚੀ ਦੇ ਤੇ ਉਹਨਾਂ ਦੋਨਾਂ ਦੇ, ਕੁੜੀ ਦੇ ਸਕੇ ਭਰਾ ਦੇ ਤੇ ਧੰਨੇ ਦੇ, ਇਹਨਾਂ ਦੇ ਡੀਐਨਏ ਸੈਂਪਲ ਲਏ ਤੇ ਉਹ ਸੈਂਪਲ ਅਜੇ ਭੇਜੇ ਹੋਏ ਨੇ, ਉਹਨਾਂ ਦੀ ਰਿਪੋਰਟ ਨਹੀਂ ਆਈ। ਸੁਣਨ ਵਿੱਚ ਆਉਂਦਾ ਕਿ ਇਹ ਗਰੀਬ ਪਰਿਵਾਰ ਸੀ। ਇਸ ਪਰਿਵਾਰ ਨੇ ਇਸ ਧੰਨੇ ਦੇ ਵਿਰੁੱਧ ਪਹਿਲਾਂ ਵੀ ਸ਼ਿਕਾਇਤ ਦਰਜ ਕਰਵਾਈ ਸੀ ਕਿ ਇਸ ਨੇ ਸਾਡੀ ਬੱਚੀ ਦੇ ਨਾਲ ਐਦਾਂ ਕੀਤਾ ਹੈ, ਦੁਸ਼ਕਰਮ ਕੀਤਾ, ਪਰ ਪੁਲਿਸ ਨੇ ਇਸ ਉੱਤੇ ਕਾਰਵਾਈ ਨਹੀਂ ਕੀਤੀ। ਇੱਥੋਂ ਤੱਕ ਸੁਣਨ ਨੂੰ ਵੀ ਆਇਆ ਕਿ ਇਹਨਾਂ ਦੇ ਘਰੇ, ਕੁੜੀ ਵਾਲਿਆਂ ਦੇ ਘਰੇ, ਜੋ ਬਹੁਤ ਗਰੀਬ ਸੀ, ਪਿੰਡ ਦਾ ਸਰਪੰਚ ਵੀ ਗਿਆ। ਉਹ ਉਹਨਾਂ ਨੂੰ ਇਨਸਾਫ ਦਿਵਾਉਣ ਨਹੀਂ ਗਿਆ, ਉਹਨਾਂ ਦੇ ਘਰ ਇਸ ਲਈ ਗਿਆ ਕਿ ਤੁਹਾਡੇ ਇੱਥੇ ਰਹਿਣ ਨਾਲ ਪਿੰਡ ਦੀ ਬਦਨਾਮੀ ਹੁੰਦੀ ਹੈ, ਤੁਸੀਂ ਇੱਥੋਂ ਚਲੇ ਜਾਓ। ਤਾਂ ਫਿਰ ਇਹ ਪਰਿਵਾਰ ਆਪਣੀ ਰਿਸ਼ਤੇਦਾਰੀ ਦੇ ਵਿੱਚ ਰਹਿਣ ਲੱਗਦਾ ਹੈ। ਪਰ ਜਦੋਂ ਇਹ ਮਾਮਲਾ ਹਾਈਲਾਈਟ ਹੁੰਦਾ ਹੈ, ਫਿਰ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਹੁਣ ਪੁਲਿਸ ਨੇ ਇਸ ਕੁੜੀ ਦੇ ਸਕੇ ਭਰਾ ਨੂੰ ਤੇ ਧੰਨੇ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਡੀਐਨਏ ਸੈਂਪਲ ਲੈ ਕੇ ਤੇ ਉਸ ਨਵਜੰਮੀ ਬੱਚੀ ਦੇ ਡੀਐਨਏ ਸੈਂਪਲ ਲੈ ਕੇ ਭੇਜ ਦਿੱਤੇ ਹਨ ਤੇ ਦੇਖਣਾ ਹੋਵੇਗਾ ਕਿ ਭਵਿੱਖ ਵਿੱਚ ਇਹ ਡੀਐਨਏ ਸੈਂਪਲਾਂ ਦੀ ਕੀ ਰਿਪੋਰਟ ਆਉਂਦੀ ਹੈ। ਸੋ ਘਟਨਾ ਬੜੀ ਹੀ ਸ਼ਰਮਨਾਕ ਸੀ, ਜਿਸ ਨੂੰ ਸੁਣ ਕੇ ਹਰ ਇੱਕ ਬੰਦੇ ਦਾ ਦਿਲ ਦਹਿਲ ਜਾਂਦਾ ਹੈ ਤੇ ਸੋਚਣ ਲਈ ਬੰਦਾ ਮਜਬੂਰ ਹੋ ਜਾਂਦਾ ਹੈ ਕਿ ਆਪਣੀ ਇਸ ਧਰਤੀ ਦੇ ਉੱਤੇ ਐਦਾਂ ਦੇ ਦਰਿੰਦੇ ਵੀ ਨੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਕਿੱਦਾਂ ਕਿੱਦਾਂ ਦੇ ਕ੍ਰਾਈਮ ਹੋ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਸੋ ਤੁਹਾਡੇ ਇਹ ਸਾਰੀ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।